ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 18 19 ਮਈ ਨੂੰ ਪੰਜਾਬ ਦੇ ਮੌਸਮ ਦੀ ਕਿ ਇਹਨਾਂ 2 ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਕਿਸਾਨ ਵੀਰੋ, ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਆਉਣ ਦੇ ਆਸਾਰ ਨਹੀਂ ਹਨ, ਕਿਉਂਕਿ ਮੀਂਹ ਵਰਗੇ ਵੀਰੋ ਹਾਲਾਤ ਬਣਨ ਦੀ ਕੋਈ ਜ਼ਿਆਦਾ ਵੱਡੀ ਉਮੀਦ ਨਹੀਂ ਹੈ। ਪਰ ਫਿਰ ਵੀ ਵੀਰੋ, ਜੋ ਦੁਪਹਿਰ ਦੇ ਸਮੇਂ ਤੋਂ ਬਾਅਦ ਅਚਾਨਕ ਗਰਮੀ ਵੱਧਦੀ ਹੈ, ਗਰਮੀ ਦੇ ਬੱਦਲ ਬਣਦੇ ਨੇ ਵੀਰੋ, ਉਹ ਬੱਦਲ ਗਰਜ ਚਮਕ ਵਾਲੇ ਅਚਾਨਕ ਕਿਸੇ ਵੀ ਖੇਤਰ ਦੇ ਵਿੱਚ ਕਿਸੇ ਵੀ ਸਮੇਂ ਥੋੜ੍ਹੇ ਮੋਟੇ ਤਕਰੀਬਨ ਵੀਰੋ ਦੁਪਹਿਰ ਦੇ ਸਮੇਂ ਤੋਂ ਬਾਅਦ ਦੇ ਟਾਈਮ ਦੇ ਵਿੱਚ ਬਣ ਸਕਦੇ ਨੇ। ਪਰ ਹੋਰ ਵੀਰੋ ਆਪਾਂ ਨੂੰ ਐਸੀ ਕੋਈ ਜਾਣਕਾਰੀ ਨਹੀਂ ਮਿਲਦੀ ਕਿ ਕੋਈ ਐਸਾ ਸਿਸਟਮ ਆਵੇ ਜੋ ਪੰਜਾਬ ਨੂੰ ਪ੍ਰਭਾਵਿਤ ਕਰੇ, 2-3 ਦਿਨ ਲਈ ਪੰਜਾਬ ਦੇ ਉੱਪਰ ਟਿਕਿਆ ਰਹੇ ਵੀਰੋ। ਇੱਦਾਂ ਦਾ ਸਿਸਟਮ ਫਿਲਹਾਲ ਆਉਂਦੇ ਇੱਕ ਹਫ਼ਤੇ ਤੱਕ ਵੀਰੋ ਕੋਈ ਵੀ ਨਹੀਂ ਹੈ। ਗਰਮੀ ਦੇ ਵਿੱਚ ਵਾਧਾ ਹੋਵੇਗਾ ਵੀਰੋ, ਗਰਮ ਲੂ, ਗਰਮ ਹਵਾ ਚੱਲਣ ਦੇ ਆਸਾਰ ਬਣੇ ਹੋਏ ਨੇ। ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਦੁਪਹਿਰ ਤੱਕ ਥੋੜ੍ਹੀ ਜਿਹੀ ਘੱਟ ਰਫ਼ਤਾਰ 'ਤੇ ਚੱਲਣਗੀਆਂ। ਦੁਪਹਿਰ ਤੋਂ ਬਾਅਦ ਵੀਰੋ ਹਵਾਵਾਂ ਦੀ ਰਫ਼ਤਾਰ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਵਾਧਾ ਦੇਖਣ ਨੂੰ ਮਿਲੇਗਾ। ਹੋਰ ਵੀਰੋ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਨਹੀਂ ਆਵੇਗੀ। ਤਾਪਮਾਨ ਦੀ ਆਪਾਂ ਗੱਲ ਕਰੀਏ, ਤਕਰੀਬਨ 42 ਡਿਗਰੀ ਤੋਂ ਲੈ ਕੇ ਵੀਰੋ 44 45 ਡਿਗਰੀ ਤੱਕ ਦਿਨ ਦਾ ਵੱਧ ਤੋਂ ਵੱਧ ਟੈਂਪਰੇਚਰ ਅੱਜ ਦਰਜ ਕੀਤਾ ਜਾ ਸਕਦਾ ਹੈ। ਰਾਤ ਦੇ ਟੈਂਪਰੇਚਰ 26 ਤੋਂ 27 ਡਿਗਰੀ ਦੇ ਆਸ-ਪਾਸ ਰਹਿਣਗੇ ਵੀਰੋ। ਤੇਜ਼ ਧੁੱਪ, ਚੁੱਭਵੀਂ ਧੁੱਪ ਦਾ ਅਹਿਸਾਸ ਹੁੰਦਾ ਰਹੇਗਾ। ਇੱਕ ਚੰਗੀ ਗਰਮੀ ਵੀਰੋ ਆਪਾਂ ਨੂੰ ਦੇਖਣ ਨੂੰ ਮਿਲੇਗੀ, ਜਿਹਨੂੰ ਆਪਾਂ ਕਹਿ ਦਈਏ ਵੀ ਹੀਟ ਵੇਵ ਵਰਗਾ ਮਾਹੌਲ ਵੀਰੋ ਪੰਜਾਬ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਫਿਲਹਾਲ ਵੀਰੋ ਐਸਾ ਸਿਸਟਮ ਕੋਈ ਆਪਾਂ ਨੂੰ ਨਜ਼ਰ ਨਹੀਂ ਆ ਰਿਹਾ ਜਿਸ ਦੇ ਕਾਰਨ ਪੰਜਾਬ ਦਾ ਮੌਸਮ ਪ੍ਰਭਾਵਿਤ ਹੋਵੇ। ਠੰਡ ਤੋਂ ਆਪਾਂ ਨੂੰ ਮਾੜੀ ਮੋਟੀ ਗਰਮੀ ਤੋਂ ਵੀਰੋ ਰਾਹਤ ਮਿਲੇ, ਠੰਡ ਬਣੇ, ਸੋ ਇੱਦਾਂ ਦਾ ਮਾਹੌਲ ਵੀਰੋ ਨਹੀਂ ਬਣ ਸਕਦਾ। ਤਕਰੀਬਨ ਅਚਾਨਕ ਛੋਟੀ ਮੋਟੀ ਤਬਦੀਲੀ ਵੀਰੋ ਦੁਪਹਿਰ ਤੋਂ ਬਾਅਦ ਆਉਣ ਦੇ ਆਸਾਰ ਬਣੇ ਹੋਏ ਨੇ, ਜੋ ਕਿ ਪੰਜਾਬ ਦੇ ਪੱਛਮੀ ਸਰਹੱਦੀ ਖੇਤਰ ਨੇ ਵੀਰੋ, ਉਹਨਾਂ ਖੇਤਰਾਂ ਦੇ ਵਿੱਚ ਅੱਜ ਦੁਪਹਿਰ ਤੋਂ ਬਾਅਦ ਆਪਾਂ ਨੂੰ ਬੱਦਲਾਂ ਦੀ ਹਲਚਲ ਦੇਖਣ ਨੂੰ ਮਿਲ ਸਕਦੀ ਹੈ। ਕੁਝ ਸਮੇਂ ਲਈ ਤੇਜ਼ ਹਵਾ, ਮੀਂਹ, ਹਨੇਰੀ, ਗਰਜ ਚਮਕ, ਇੱਦਾਂ ਦਾ ਮਾਹੌਲ ਆਪਾਂ ਨੂੰ ਮਾਝੇ ਦੁਆਬੇ ਦੇ ਸਰਹੱਦੀ ਖੇਤਰਾਂ ਦੇ ਵਿੱਚ ਦੇਖਣ ਨੂੰ ਵੀਰੋ ਮਿਲ ਸਕਦਾ ਹੈ, ਜਿਹਦੀ ਵੀਰੋ ਆਪਾਂ ਨੂੰ ਥੋੜ੍ਹੀ ਮੋਟੀ ਉਮੀਦ ਬਣੀ ਹੋਈ ਹੈ ਕਿ ਦੁਪਹਿਰ ਤੋਂ ਬਾਅਦ ਮੌਸਮ ਦੀ ਹਲਚਲ ਹੋ ਸਕਦੀ ਹੈ ਉਹਨਾਂ ਖੇਤਰਾਂ ਦੇ ਵਿੱਚ, ਜਿਵੇਂ ਕਿ ਵੀਰੋ ਤਰਨ ਤਾਰਨ, ਅੰਮ੍ਰਿਤਸਰ ਸਾਹਿਬ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਰੀਦਕੋਟ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਛੋਟੀ ਮੋਟੀ ਹਲਚਲ ਹੋਣ ਦੇ ਆਸਾਰ ਦਿਖਾਈ ਦੇ ਰਹੇ ਨੇ। ਪਰ ਹੋਰ ਓਵਰਆਲ ਪੰਜਾਬ ਦਾ ਮੌਸਮ ਵੀਰੋ ਠੀਕ ਠਾਕ ਹੀ ਰਹੇਗਾ। ਤੇਜ਼ ਧੁੱਪ ਵਾਲਾ ਗਰਮ ਦਿਨ, ਜਿਹਨੂੰ ਆਪਾਂ ਹੀਟ ਵੇਵ ਵਰਗਾ ਮਾਹੌਲ ਕਹੀਏ ਵੀਰੋ, ਇੱਦਾਂ ਆਉਂਦੇ 2-3 ਦਿਨ ਤੱਕ ਪੰਜਾਬ ਦਾ ਮੌਸਮ ਰਹੇਗਾ। ਹੋਰ ਕੋਈ ਜ਼ਿਆਦਾ ਵੱਡੀ ਹਲਚਲ ਮੌਸਮ ਦੇ ਵਿੱਚ ਹੋਣ ਦੇ ਵੀਰੋ ਆਸਾਰ ਨਹੀਂ ਹਨ। ਬਾਕੀ ਦੁਪਹਿਰ ਦੇ ਸਮੇਂ ਤੋਂ ਬਾਅਦ ਵੀਰੋ ਜਿਵੇਂ ਵੀ ਆਪਾਂ ਨੂੰ ਕੋਈ ਅਪਡੇਟ ਮਿਲੂਗੀ ਕਿ ਕਿਵੇਂ ਦਾ ਰਹੂਗਾ ਮੌਸਮ, ਜੇਕਰ ਕੋਈ ਮੌਸਮ ਵਿੱਚ ਤਬਦੀਲੀ ਆਉਂਦੀ ਹੈ, ਕੋਈ ਮੀਂਹ ਹਨੇਰੀ ਦੇ ਹਾਲਾਤ ਕਿਸੇ ਵੀ ਭਾਗ ਦੇ ਵਿੱਚ ਬਣਦੇ ਵੀਰੋ, ਤਾਂ ਦੁਪਹਿਰ ਦੀ ਵੀਡੀਓ ਦੇ ਵਿੱਚ ਆਪਾਂ ਫਿਰ ਕਿਸਾਨ ਵੀਰਾਂ ਨਾਲ ਜਾਣਕਾਰੀ ਸਮੇਂ ਤੋਂ ਪਹਿਲਾਂ ਲੈ ਕੇ ਹਾਜ਼ਰ ਹੋ ਜਾਵਾਂਗੇ। ਸੋ ਵੀਰੇ, ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।